ਸੈਂਟਰਲ ਸਬ ਡਿਵੀਜ਼ਨ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜੀ ਵਾਹਨ ਤੇ ਮੋਬਾਈਲ ਖੋ ਕਰਨ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਜਿਹਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਤੋਂ ਹਥਿਆਰ ਬਰਾਮਦ ਕੀਤੇ ਜੀ ਔਰ ਉਹਨਾਂ ਕੋਲੋਂ 15 ਮੋਬਾਈਲ ਔਰ ਇੱਕ ਅਨਨੰਬਰਡ ਸਕੂਟੀ ਔਰ ਇਹ ਕਿ ਦੱਤਰ ਬਰਾਬਰ ਕੀਤੀ ਹੈ ਜਿੱਦਾਂ ਆ ਕੇ ਲੋਕਾਂ ਨੂੰ ਨਤੋਂ ਸਨੈਚਿੰਗਸ ਕਰਦੇ ਸੀ ਜੀ ਔਰ ਇਹਦੇ ਵਿੱਚ ਤਿੰਨ ਦੋਸ਼ੀ ਅਜਿ ਚੁਟਾ ਚਲੇ ਆ ਤਪੀਸ਼ ਕਿ ਜਾਈ ਤੈਨੂੰ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਦੇ ਸੀ ਤੈਨੂੰ ਜਿੱਦਾਂ ਦੇ ਰਹਿਣ ਵਾਲੇ ਦੇ ਸੀ ਬਸਤੀ ਗੁਜਾਦੇ ਕੋਈ ਕੋਈ ਸਾਡੇ ਜਿਹੜਾ ਲੋਕਲ ਏਰੀਆ ਨੇ ਉਤੋਂ ਦੇ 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 ਰਹਿਣ ਵਾਲੇ ਦੋ ਬਸਤੀ ਗੁਜਾਦੇ ਤਿੰਨੋਂ ਬਸਤੀ ਗੁਜਾਦੇ ਨੇ ਪਿਛਲੇ ਸਮੇਂ ਦੇ ਵਿੱਚ ਕਾਫੀ ਸੀਸੀਟੀਵੀ ਬੁੱਕ ਫੁਟੇਜ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਕੁਝ ਇਨਰ ਨੇ ਵੀ ਫੁਟੇਜ ਸੀਗੀਆਂ ਨੇ ਪਰਟੀਕੂਲਰ ਇੱਕ ਜਗ੍ਹਾ ਦੀ ਜੀ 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 ਇਹਨਾਂ ਦੇ ਫੁਟੇਜ ਚ ਵਾਇਰਲ ਹੋਈਆਂ ਸੀਗੀਆਂ ਕਿ ਇਹ ਸਪੈਚਿੰਗ ਕਰਦੇ ਦੇਖਿਆ ਸੀ ਕਿੱਥੇ ਕੋਈ ਗ੍ਰੋ ਜਿਹੜਾ ਹਗਾਏ ਆਪਨੇ ਨਤਿੰਕਾ ਅਜਵਾਹਰ ਨਗਰ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ ਉਹਨੂੰ ਹੀ ਕੈਪਚਰ ਕਰਦੇ ਕਰਦੇ ਅਸੀਂ ਨਾਲ ਪਹੁੰਚੇ ਔਰ ਇੱਕ ਗ੍ਰੋ ਦਾ ਪਰਦਾ ਫਾਟਿਆ ਔਰ ਇਹਨਾਂ ਨੂੰ ਅਚਕਤ ਕਰਦੇ ਆਲੇ ਦੋੜ ਵੀ ਪਰ ਦਾ ਕਵਰੀ ਹੋਣੀ ਇੰਡੀਆ 15 ਮੋਬਾਈਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਇਹ ਇਹਨਾਂ ਨੇ ਵੇਚਨੇ ਸੀ ਅਗੇ ਕਿ ਜਾਂ ਰੱਖ ਦੇਣੇ ਇਹਨਾਂ ਦੇ ਪਾਰਟਸ ਵਗੈਰਾ ਨਹੀਂ ਡੈਫੀਨਿਟਲੀ ਇਹਨਾਂ ਨੇ ਬਿਚਨੇ ਸੀ ਇਹ ਇਹ ਤਾਂ ਹਾਲੇ ਜਿਹੜੀ ਰੀਸੈਂਟ ਕੋਈ ਇਹਨਾਂ ਨੇ ਸਟੇਜ ਕਿ ਕੇ ਬਈ ਨੇ ਅਦੋਂ ਰੋ ਉਹਦੀ ਰਿਕਵਰੀ ਲਗੀ ਹਾਲੇ ਤੱਕ ਪੀਛੇ ਵਿੱਚ ਹੋਰ ਕਿੰਨੇ ਮੋਬਾਈਲ ਕਵਰੀ ਹੁੰਦੇ ਤਾਂ ਸਮਝ ਆ ਦੱਸੋ ਠੀਕ ਹੈ ਕਿੰਨੇ ਪਰਚੇ ਵੀ ਇਹਨਾਂ ਦੇ ਦਰਜ ਨੇ ਤਿੰਨ ਲੋਕ ਦੇ ਨਾਲ ਤਾਂ ਇੱਕ ਤੱਕਾ 6 ਪਰਚੇ ਨਾਲ ਨੇ ਇੱਕ ਤੋਂ ਦੋ ਪਰਚੇ ਨਾਲ ਠੀਕ ਹੈ ਜੀ

ਇਨ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਕੋਲ ਹਥਿਆਰ ਬਰਾਮਦ ਕੀਤੇ ਹੈ ਜੀ ਔਰ ਉਹਨਾਂ ਕੋਲ 15 ਮੋਬਾਈਲ ਔਰ ਇੱਕ ਅਨੰਬਰਡ ਸਕੂਟੀ ਔਰ ਇੱਕ ਦੱਤਰ ਬਰਾਮਦ ਕੀਤੇ ਜਿਹਦੇ ਨਾਲ ਉਹ ਰਾਤ ਕੇ ਲੋਕਾਂ ਨੂੰ ਉਹਨਾਂ ਤੋਂ ਸਨੈਚਿੰਗਸ ਕਰਦੇ ਸੀ ਜੀ ਔਰ ਇਹਦੇ ਵਿੱਚ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਤੱਤੀ ਸ਼ੱਕ ਜਾਈ ਤੈਨੂੰ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਨੇ ਤੈਨੂੰ ਜੁਨਦਰ ਤੇ ਰਹਿਣ ਵਾਲੇ ਨੇ ਬਲਕੇ ਜੁਆਨੇ ਕੋਈ ਕੋਈ ਸਾਡੇ ਜਿਹੜਾ ਲੋਕਲ ਏਰੀਆ ਨੇ ਉਤੋਂ ਦੇ ਦੇ ਜਿਹੜੇ ਵਾਲੇ ਦੋ ਬੱਤੀ ਗੁਜਾਦੇ ਤਿੰਨੋਂ ਬੱਤੀ ਗੁਜਾਦੇ ਨੇ ਪਿਛਲੇ ਸਮੇਂ ਦੇ ਵਿੱਚ ਕਾਫੀ ਸੀਸੀਟੀਵੀ ਵੀਡੀਓ ਫੁਟੇਜ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਕੁਝ ਇਨਰ ਨੇ ਵੀ ਫੁਟੇਜ ਸੀਗੀਆਂ ਨੇ ਪਰਟੀਕੂਲਰ ਕਿਸੇ ਜਗ੍ਹਾ ਦੀ ਜੀ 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 ਇਹਨਾਂ ਦੇ ਵੀ ਫੁਟੇਜ ਵਾਇਰਲ ਹੋਈਆਂ ਸੀਗੀਆਂ ਕਿ ਇਹ ਸਟੈਚਿੰਗ ਕਰਦੇ ਸੀ ਕਿੱਸੀ ਕੇ ਜਿਹੜਾ ਕੋਈ ਗਰੂਪ ਜਿਹੜਾ ਲਗਾਏ ਆਪਨੇ ਨੈਟਿੰਗ ਦਾ ਧਵਾਨ ਨਗਰ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ ਉਹਦੇ ਲਈ ਦਿੱਕੇ ਸੀ ਉਹਨਾਂ ਨੇ ਕੈਪਚਰ ਕਰਦੇ ਕਰਦੇ ਅਸੀਂ ਇਨਾਂ ਦੇ ਪਹੁੰਚੇ ਹੋਰ ਇੱਕ ਗ੍ਰੋ ਦਾ ਪਰਦਾ ਫਾਟਿਆ ਉਹਨਾਂ ਨੂੰ ਅਚਕਤ ਫੜੀ ਅੰਦਰ ਹੋਰ ਵੀ ਪਰਦਾ ਜਿਕਵਰੀ ਹੋਣ ਦੀ ਉਮੀਦ ਹੈ 15 ਮੋਬਾਈਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਇਹ ਇਹਨਾਂ ਨੇ ਵੇਚਨੇ ਸੀ ਅਗੇ ਕਿ ਜਾਂ ਰੱਖ ਦੇ ਨੇ ਇਹਨਾਂ ਦੇ ਪਾਰਟਸ ਵਗੈਰਾ ਵੇਚਣ ਦੇ ਨਹੀਂ ਡੈਫੀਨਿਟਲੀ ਇਹਨਾਂ ਨੇ ਬਿਚਨੇ ਸੀ ਇਹ ਤਾਂ ਹਾਲੇ ਜਿਹੜੀ ਰੀਸੈਂਟ ਕੋਈ ਇਹਨਾਂ ਨੇ ਸਟੇਜ ਕੀ ਕੇ ਕੋਈ ਨੇ ਉਹ ਦਿਨ ਕਵਰੀ ਰਹੀ ਹਾਲੇ ਤਫਤੀਸ਼ ਦੇ ਵਿੱਚ ਹੋਰ ਕਿੰਨੇ ਮੋਬਾਈਲ ਕਮਨ ਹੋਣਗੇ ਤਾਂ ਸਮਝਾ देश की हर खबर सबसे पहले देखने के लिए दैनिक सवेरा टीवी YouTube Facebook Instagram X aur WhatsApp channel par